ਹਾਂਜੀ ਐਮਐਲਏ ਸਾਹਿਬ, ਅੱਜ ਆਪ ਸ਼ਾਮਲ ਹੋਏ ਨੇ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਬੜਾ ਮਾਣ ਜਿਹਾ ਮਹਿਸੂਸ ਹੁੰਦਾ ਵੀ ਜਦੋਂ ਪੰਜਾਬ ਸਰਕਾਰ ਦੇ ਕੰਮਾਂ ਨੂੰ ਦੇਖ ਕੇ ਲੋਕ ਆਪ ਮੁਹਾਰੇ ਸ਼ਾਮਲ ਹੁੰਦੇ ਨੇ। ਤੇ ਅੱਜ ਅਸੀਂ Machhiwara ਸਾਹਿਬ ਦੇ ਵਿੱਚ ਇੱਥੇ ਆਏ ਹਾਂ, ਜਿੱਥੇ ਆਪਣੇ ਰੋਸ਼ਨ ਜੀ ਹੋਣੀ ਤੇ ਲਾਲ ਚੰਦ ਜੀ ਤੇ ਨਾਲ ਆਪਣੇ ਪਰਮਜੀਤ ਹੰਸ ਤੇ ਜਿੰਨੀ ਵੀ ਭਾਵਾਧਸ ਦੀ ਸਾਰੀ ਇਕਾਈ ਹੈਗੀ ਹੈ ਇੱਥੇ ਦੀ, ਉਹ ਸਾਰੀ ਪਰਿਵਾਰਾਂ ਸਮੇਤ ਅੱਜ ਆਮ ਆਦਮੀ ਪਾਰਟੀ ਦਾ ਪਰਿਵਾਰ ਦਾ ਹਿੱਸਾ ਬਣੀ ਹੈ ਤੇ ਆਪ ਨੂੰ ਬੜਾ ਮਾਣ ਮਹਿਸੂਸ ਹੁੰਦਾ ਤੇ ਸਾਰੇ ਮੇਰੇ ਵੀਰ ਅੱਜ ਇਸ ਪਾਰਟੀ 'ਚ ਸ਼ਾਮਲ ਹੋਏ ਨੇ ਤੇ ਮੈਂ ਵੀ ਇਹਨੂੰ ਵਿਸ਼ਵਾਸ ਦਿੰਦਾ ਵੀ ਮਾਣ ਸਨਮਾਨ ਪੂਰਾ ਕਰਾਂਗੇ ਤੇ ਨਾਲ ਦੀ ਨਾਲ ਜੋ ਵੀ ਇਹਨਾਂ ਦੀਆਂ ਮੁਸ਼ਕਲਾਂ ਨੇ, ਉਹ ਮੈਂ ਆਪਣੀਆਂ ਮੁਸ਼ਕਲਾਂ ਸਮਝ ਕੇ ਉਹਨਾਂ ਲਈ ਲੜਾਂਗਾ।
ਇਹ ਨਗਰ ਕੌਂਸਲ ਚੋਣਾਂ ਦੇ ਮੱਦੇਨਜ਼ਰ ਸਾਰੀਆਂ ਹੋਈਆਂ ਕਿ ਲੋਕ
ਦੇਖੋ, ਚੋਣਾਂ ਤਾਂ ਆਈ ਜਾਣੀ ਚਾਹੀਦੀ, ਤੁਹਾਨੂੰ ਪਤਾ ਜੀ, ਜੇ ਆਪਾਂ 5 ਸਾਲ 'ਚ ਦੇਖੀਏ ਤਾਂ ਬਹੁਤ ਇਲੈਕਸ਼ਨ ਆਉਂਦੀਆਂ ਨੇ ਤੇ ਇਹ ਵੈਸੇ ਜੋ ਸਰਕਾਰ ਦੇ ਕੰਮ ਨੇ ਉਹਨੂੰ ਦੇਖ ਕੇ ਪ੍ਰਭਾਵਿਤ ਹੋ ਕੇ ਸਾਰੇ ਪਰਿਵਾਰ ਸਾਡੇ ਨਾਲ ਜੁੜੇ ਨੇ ਤੇ ਮੈਂ ਸਾਰੇ ਪਰਿਵਾਰਾਂ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਪਾਰਟੀ ਤੇ ਪਾਰਟੀ ਸ਼ਾਮਲ ਹੋਏ।
ਨਗਰ ਕੌਂਸਲ ਚੋਣਾਂ 'ਚ ਇਹਨਾਂ ਨੂੰ ਕੋਈ ਐਮਸੀ ਦਾ ਕੋਈ ਵਾਅਦਾ, ਕੌਂਸਲ ਦਾ ਵਾਅਦਾ ਕੀਤਾ ਕਿ?
ਸਾਰੇ ਨੇ, ਨਹੀਂ, ਨਹੀਂ, ਸਾਰੇ ਅਸੀਂ ਚੋਣਾਂ ਦੇ ਵਿੱਚ ਸਾਡਾ ਪਰਿਵਾਰ ਆ ਇਕੱਠਾ ਰਲ ਕੇ ਚੋਣ ਲੜੂਗੇ ਤੇ ਇੱਥੇ ਆਮ ਆਦਮੀ ਪਾਰਟੀ ਦਾ ਜਿਹੜਾ ਆਪਣੇ ਮੇਨ ਸਾਰੀ ਬਣਾਉਣਗੇ।
ਹਾਂਜੀ ਸਾਹਿਬ, ਅੱਜ ਆਮ ਆਦਮੀ ਪਾਰਟੀ ਨੂੰ ਵੱਡਾ ਹੁੰਗਾਰਾ ਮਿਲਿਆ ਵਾ, ਕੀ ਕਹੋਗੇ?
ਜੋ ਇਹ ਬਹੁਤ ਖੁਸ਼ੀ ਦੀ ਗੱਲ ਆ ਜੀ, ਇਹ ਸਾਡੇ ਬਹੁਤ ਸਤਿਕਾਰਯੋਗ ਰੋਸ਼ਨ ਜੀ ਤੇ ਇਹਨਾਂ ਦੀ ਸਮੂਹ ਟੀਮ ਹਾਜ਼ਰ ਹੋਈ ਹੈ। ਜਿਵੇਂ ਕਿ ਤੁਹਾਨੂੰ ਪਤਾ, ਇਹਨਾਂ ਦੇ ਜੋ ਦਾਨਵ ਜੀ ਸੀਗੇ, ਉਹ ਪਹਿਲਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਪਾਰਟੀ ਜੁਆਇਨ ਕਰ ਚੁੱਕੇ ਆ। ਸੋ ਅਸੀਂ ਤਾਂ ਇਹ ਮੰਨਦੇ ਹਾਂ ਕਿ ਸਾਡੇ ਐਮਐਲਏ ਸਾਹਿਬ ਨੇ ਜੋ ਇਹਨਾਂ ਨੇ ਵਧੀਆ ਕੰਮ ਕੀਤੇ ਨੇ, ਜੋ ਉਹ ਹਰ ਵਕਤ ਦੁੱਖ ਸੁੱਖ ਦੇ ਨਾਲ ਖੜਦੇ ਨੇ, ਤਾਂ ਉਹਦਾ ਬਹੁਤ ਵੱਡਾ ਸਾਨੂੰ ਫਲ ਮਿਲਿਆ ਕਿ ਸਾਡੇ ਅੱਜ ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ।
ਹਾਂਜੀ ਨੰਬਰਦਾਰ ਜੀ, ਅੱਜ ਭਾਵਾਧਸ ਇਕਾਈ ਸਾਰੀ ਆਮ ਆਦਮੀ ਪਾਰਟੀ ਸ਼ਾਮਲ ਹੋ ਗਈ।
ਹਾਂਜੀ, ਅੱਜ ਬੜੀ ਖੁਸ਼ੀ ਦੀ ਗੱਲ ਆ ਵੀ ਅੱਜ ਜਿੰਨੀ ਵੀ ਸਾਡੀ ਭਾਰਤੀ ਵਾਲਮੀਕਿ ਧਰਮ ਸਮਾਜ ਦੀ ਟੀਮ ਸੀਗੀ ਭਾਵਾਧਸ ਦੀ, ਉਹ ਸਾਰੇ ਅਸੀਂ ਪਿਛਲੀਆਂ ਪਾਰਟੀਆਂ ਨੂੰ ਛੱਡ ਕੇ ਅੱਜ ਅਸੀਂ ਆਪ ਦਾ ਪੱਲਾ ਫੜਿਆ। ਉਹ ਅਸੀਂ ਇਹਨਾਂ ਐਮਐਲਏ ਸਾਹਿਬ ਤੋਂ ਵੱਡੀ ਆਸ ਦੇ ਨਾਲ ਚੱਲੇ ਆ ਵੀ ਇੱਕ ਤਾਂ ਸਾਡੇ ਮੁਲਾਜ਼ਮਾਂ ਦੀਆਂ ਬਹੁਤ ਵੱਡੀਆਂ ਮੁਸ਼ਕਲਾਂ ਨੇ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਵਿਚਾਰੇ ਕੰਮ ਕਰ ਰਹੇ ਨੇ, ਉਹਨਾਂ ਨੂੰ ਪੂਰੀ ਉਜਰਤ ਮਿਲਦੀ ਨਹੀਂ ਹੈ। ਅਸੀਂ ਚਾਹੁੰਦੇ ਹਾਂ ਵੀ ਐਮਐਲਏ ਸਾਹਿਬ ਉੱਥੇ ਵਿਧਾਨ ਸਭਾ 'ਚ ਮੰਗ ਉਠਾਉਣ ਸਾਡੀ, ਇਹਨਾਂ ਬੰਦਿਆਂ ਨੂੰ ਪੱਕੇ ਕਰਾਉਣ। ਜੇ ਨਹੀਂ ਪੱਕੇ ਹੁੰਦੇ ਤਾਂ ਕਮ ਸੇ ਕਮ ਚੰਡੀਗੜ੍ਹ ਵਾਂਗੂ, ਜਿਵੇਂ ਚੰਡੀਗੜ੍ਹ 'ਚ ਡੀਸੀ ਰੇਟ 20,000 ਤੋਂ ਉੱਤੇ ਆ, ਉਹਦਾ ਇਹ ਕਰਵਾਉਣ ਦੇ ਵਿੱਚ ਸਾਡੀ ਮਦਦ ਜ਼ਰੂਰ ਕਰਨ।
ਇਹਦੇ ਵਿੱਚ ਕੋਈ ਜਿਹੜੇ ਭਾਵਾਧਸ ਸ਼ਾਮਲ ਅਕਾਲੀ ਦਲ ਤੇ ਕਾਂਗਰਸ ਨਾਲ ਸੰਬੰਧਿਤ ਸੀ ਕਿ ਹੋਰ ਕਿਹੜੀ ਕਿਹੜੀ ਪਾਰਟੀ ਸੰਬੰਧਿਤ ਸੀ?
ਨਹੀਂ, ਸਿਰਫ ਅਕਾਲੀ ਦਲ ਨਾਲ ਸੀ।
ਅੱਛਾ, ਜੇ ਸਾਰੇ ਅਕਾਲੀ ਦਲ ਦੀ ਆ।
ਹਾਂਜੀ, ਕਿਉਂਕਿ ਸਾਡੇ ਜਿਹੜੇ ਮੁੱਖ ਸੰਚਾਲਕ ਨੇ ਵਿਜੇ ਦਾਨਵ ਜੀ, ਉਹਨਾਂ ਦਾ ਬੈਠ ਕੇ ਸਮਝੌਤਾ ਹੁੰਦਾ। ਹੁਣ ਉਹਨਾਂ ਦਾ ਸਮਝੌਤਾ ਜਿਹੜਾ ਆਪਣੇ ਮੁੱਖ ਮੰਤਰੀ ਜੀ ਨੇ ਭਗਵੰਤ ਮਾਨ ਜੀ, ਉਹਨਾਂ ਨਾਲ ਬੈਠ ਕੇ ਅਸੀਂ ਬਹੁਤ ਜਲਦੀ ਹੀ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੀ ਜਿਹੜੀ ਭਾਰਤੀ ਵਾਲਮੀਕਿ ਧਰਮ ਸਮਾਜ ਆ, ਜਿੱਥੇ ਜਿੱਥੇ ਵੀ ਸਾਡੇ ਪੰਜਾਬ ਦੇ ਵਿੱਚ, ਉਹ ਸਾਰੇ ਅਸੀਂ ਮੁੱਖ ਮੰਤਰੀ ਨਾਲ ਮੀਟਿੰਗ ਕਰਨ ਜਾ ਰਹੇ ਹਾਂ।